ਅੱਜ ਗੁੰਡਾਗਰਦੀ ਉਹਨਾਂ ਨੇ ਕੀਤੀ ਹੈ ਕਿ ਮੇਰੇ ਘਰ ਵਾਲੇ ਤੇ ਇਲਜ਼ਾਮ ਲਾਉਂਦੇ ਨੇ ਕਿ ਵਿਆਹਿਆ ਹੋਇਆ ਇੰਝ ਹੈ, ਖੁਸਰਾ ਹੈ, ਤੂੰ ਇਹਨਾਂ ਦੇ ਘਰੋਂ ਪੈਸੇ ਪੂਸੇ ਲੈ, ਤੈਨੂੰ ਅਗਾਂਹ ਕਿਤੇ ਹੋਰ ਵਿਆਹ ਦਾਂਗੇ।
ਹੂੰ। ਕੀ ਇਹਨਾਂ ਧੰਦਾ ਧੁੰਦਾ ਤਾਂ ਨਹੀਂ ਕੋਈ ਬਣਾਇਆ ਇਹੋ ਜਿਹਾ, ਜਿਵੇਂ ਇੱਕ ਜਗ੍ਹਾ ਵਿਆਹ ਕਰਾਉਣ ਦਾ ਜਾਂ ਇਸ ਤਰ੍ਹਾਂ ਕਰਕੇ?
ਐਵੇਂ ਨਹੀਂ ਕਰ ਰੱਖਾ, ਪਰ ਇਹਨਾਂ ਨੇ ਵੈਸੇ ਹੀ ਕੁੱਟਮਾਰ ਬੜੀ ਕੀਤੀ ਹੈ ਆਦੇ ਜਵਾਈਆਂ ਭਾਈਆਂ ਨਾਲ।
ਹੂੰ।
ਤੇ ਮੈਂ ਇਹਨਾਂ ਨੂੰ ਕਹਿੰਦੀ, ਆਪ ਹੀ ਮੁੰਡੇ ਨੂੰ ਵੇਖ ਗਿਆ, ਆਪ ਹੀ ਪਸੰਦ ਕਰ ਗਿਆ, ਹੁਣ ਕਹਿੰਦੇ ਨਾ ਪੁੱਤ ਤੈਨੂੰ ਘੱਲਣਾ ਨਹੀਂ, ਇੰਝ ਮੁੰਡਾ ਖੁਸਰਾ ਹੈ, ਉਹ ਫਲਾਣਾ ਹੈ।
ਹੂੰ ਹੂੰ।
ਮੈਂ ਕਿਹਾ ਮਾਮੂ, ਮੈਂ ਰੀਤੀ ਰਿਵਾਜਾਂ ਨਾਲ ਵਿਆਹ ਕੇ ਆਈ ਹਾਂ, ਪੂਰੇ ਰੀਤੀ ਰਿਵਾਜਾਂ ਨਾਲ।
ਹੂੰ। ਹੂੰ ਹੂੰ।
ਮੈਂ ਕਿਹਾ ਮੈਂ ਤੁਹਾਡੇ ਘਰੇ ਵਾਪਸ ਨਹੀਂ ਜਾਣਾ। ਅੱਗੋਂ ਧੀਆਂ ਭੈਣਾਂ ਦੇ ਰਿਸ਼ਤੇ ਮੰਗਦੇ ਨੇ, ਬੜੀ ਕੁੱਤੇਖਾਨੀ ਕਰਤੀ ਇਹਨਾਂ ਨੇ।
ਹੂੰ। ਅੱਜ ਕਿਵੇਂ ਆਏ ਨੇ ਮਤਲਬ?
ਅੱਜ ਆਏ ਨੇ, ਮਾਰਨਾ ਚਾਹੁੰਦੇ ਨੇ ਮੈਨੂੰ।
ਕੀ ਕਹਿੰਦੇ?
ਇਹ ਕਹਿੰਦੇ ਸਾਡੇ ਨਾਲ ਵਾਪਸ ਚੱਲ ਜਾ, ਸਾਡੇ ਮਗਰ ਬਿਆਨ ਦੇ, ਆਪਾਂ ਮੁੰਡੇ ਨੂੰ ਸਜ਼ਾ ਦਿਵਾਉਣੀ ਹੈ, ਤੇਰਾ ਘਰ ਵੀ ਬਣਾਉਣਾ।
ਹੂੰ। ਕਾਹਦੇ ਸੀ?
ਮੈਂ ਕਿਹਾ ਸਜ਼ਾ ਨਹੀਂ ਮੈਂ ਮੁੰਡੇ ਨੂੰ ਦਵਾਉਂਦੀ ਜੀ, ਮੇਰਾ ਘਰ ਬਣਾਉਣਾ ਜੇ। ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ, ਮੁੰਡੇ ਨਾਲ ਮਿੱਠੀ ਹੋ, ਉਹਦੇ ਕੋਲ ਸੋਨਾ ਲੈ ਕੇ ਆ, ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੋਹ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾਂ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ, ਮੇਰੇ ਭਰਾ ਕਹਿੰਦੇ ਨੇ।
ਹੂੰ। ਹੂੰ ਹੂੰ। ਤੇ ਅੱਜ ਕਿੰਨੇ ਕੁ ਜਣੇ ਆਏ ਸੀ ਜਿਹੜੇ
ਅੱਜ ਹੈਗੇ ਨੇ ਦਸ ਬਾਰਾਂ ਜਣੇ ਆਏ ਨੇ, ਮੁੰਡੇ ਵੀ।
ਤੁਹਾਡੇ ਘਰੇ ਇੱਥੇ ਆਏ?
ਹਾਂਜੀ, ਮੁੰ ਇੱਥੇ ਆਏ ਨੇ, ਮੁੰਡੇ ਵੀ ਆਏ ਨੇ, ਹੋਰ ਰਿਸ਼ਤੇਦਾਰ ਵੀ ਆਏ ਨੇ।
ਗੁੱਡੇ? ਅੱਛਾ, ਕੀ ਇਹ ਜਿਹੜਾ ਕਿਹਦੇ ਤੇ ਹਮਲਾ ਕਿੰਦੇ ਕੀਤਾ?
ਮੇਰੇ ਘਰ ਵਾਲੇ ਤੇ ਤੇ ਮੇਰੇ ਸਹੁਰੇ, ਉਹ ਮੇਰੇ ਬਾਕੀ ਮੰਮੀ ਡੈਡੀ ਤੇ।
ਸਹੁਰੇ ਪਰਿਵਾਰ?
ਮੈਂ ਸਹੁਰਾ ਪਰਿਵਾਰ ਮਤਲਬ ਸਾਰਾ ਹੀ ਸੀ ਜਿਹਨੇ ਤੇ ਹਮਲਾ ਕੀਤਾ ਨੇ।
ਕੀ ਚੀਜ਼ ਮਾਰੀ ਇਹਨਾਂ ਦੇ?
ਉਹਨਾਂ ਕੋਲ ਰਫਲਾਂ ਵੀ ਗਈਆਂ ਸੀ, ਕੋਈ ਕਿਰਪਾਨਾਂ ਕੁਰਪਾਨਾਂ ਕਾਪੇ ਵੀ ਲੈ ਰੱਖੇ ਸੀ, ਚੀਜ਼ਾਂ ਵਾਧੂ ਲੈ ਕੇ ਆਏ ਨੇ।
ਹੂੰ ਹੂੰ। ਹੂੰ।
ਸਾਨੂੰ ਮਿੱਠੀਆਂ ਗੱਲਾਂ 'ਚ ਲਾ ਕੇ ਇੱਕ ਹੋਰ ਪੰਚਾਇਤ ਮੁੰਡਾ ਆਇਆ ਹੈ, ਇੱਕ ਨਾ ਸਾਡੇ ਪਿੰਡ ਦੀ ਧੀ ਭੈਣ ਹੈ, ਉਹਦਾ ਕੋਈ ਜਵਾਈ ਭਾਈ ਇੱਥੇ ਰਹਿੰਦਾ ਹੈ, ਉਹ ਆਇਆ ਹੈ।
ਹਾਂ। ਹੂੰ।
ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ।
ਹੂੰ।
ਅਸੀਂ ਮਿੱਠੇ ਹੋ ਗਏ, ਮੈਂ ਚਾਹ ਪਾਣੀ ਦਿੱਤਾ। ਮੈਂ ਕਿਹਾ ਚੱਲ ਕੀ ਤਾਂ ਮੇਰੇ ਪੇਕਿਆਂ ਵੱਲੋਂ ਕੋਈ ਆਇਆ ਹੋਵੇ, ਕੋਈ ਮੱਤ ਹੀ ਦੇਵੇਗਾ।
ਹੂੰ।
ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ।
ਹੂੰ।
ਉੱਤੋਂ ਉਹਨਾਂ ਚਿਰ ਉਹਨਾਂ ਨੇ ਮੇਰੇ ਮਾਮਿਆਂ ਨਾਲ ਵੀ ਗੱਲ ਕਰਾਤੀ, ਆਦੀ ਭੈਣ ਨਾਲ ਵੀ ਗੱਲ ਕਰਾਤੀ। ਅਸੀਂ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ। ਉਹਨਾਂ ਚਿਰ ਮੇਰੇ ਮਾਮੇ ਹਮਲਾ ਕਰਨ ਨੂੰ ਆ ਗਏ। ਮੈਂ ਇਹਨਾਂ ਕਿਹਾ, ਮੈਂ ਕਿਹਾ ਚੱਲ ਮਾਮਾ ਜੀ ਵੀ ਮੈਂ ਸੋਚ ਲਵਾਂਗੀ ਜੀ ਕਿਵੇਂ ਹੈ। ਨਹੀਂ, ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ। ਉੱਤੋਂ ਮੁੰਡੇ ਲੈ ਕੇ ਆ ਗਏ, ਉਹ ਜਨਾਨੀ ਵੀ ਨਾਲ ਆ ਗਈ, ਬੜੇ ਜਣੇ ਆਏ ਅੰਕਲ ਇੱਥੇ।
ਤੇ ਕੀ ਅਹ, ਘਰ ਦੇ ਭੰਨ ਤੋੜ ਵੀ ਕੀਤੀ?
ਹਾਂਜੀ, ਸਾਰਾ ਖਿਲਾਰ ਗਏ।
ਕਿੰਨੀ ਕੁ ਜ਼ਿਆਦਾ? ਕੀ ਮਾਰਿਆ ਤੇ
ਉਹ ਪੈਸਾ ਵੀ ਲੈ ਗਏ, ਸੋਨਾ ਚਾਂਦੀ ਵੀ ਖੋਹ ਕੇ ਲੈ ਗਏ।
ਤੁਹਾਡੇ ਕੋਲ ਜਿਹੜਾ ਹੈਗਾ?
ਹਾਂਜੀ।
ਹੁਣ ਕੀ ਮੰਗ ਹੈ, ਕਾਰਵਾਈ ਹੋਣੀ ਚਾਹੀਦੀ?
ਹਾਂਜੀ।
ਇਹ ਦਿਨ ਦਿਹਾੜੇ ਗੁੰਡਾਗਰਦੀ ਹੋਈ?
ਹਾਂਜੀ, ਇਨਸਾਫ ਮਿਲਣਾ ਚਾਹੀਦਾ ਮੈਨੂੰ, ਦਿਨ ਦਿਹਾੜੇ ਹੋਈ ਗੁੰਡਾ।
ਉੱਠ ਸਵੇਰੇ ਸਵੇਰੇ ਉੱਠਦੇ ਨਾਲ ਹੀ?
ਹਾਂਜੀ।
ਇੱਥੇ ਭਾਣਜੀ ਨੂੰ ਮਿਲਣ ਆਏ ਸੀ। ਭਾਣਜੀ ਨੇ ਫੋਨ ਕਰਕੇ ਬੁਲਾਇਆ ਸਾਨੂੰ, ਮਾਮਾ ਆ ਕੇ ਮੈਨੂੰ ਮਿਲ ਜਾਓ, ਵੀ ਤੁਸੀਂ ਮੈਨੂੰ ਵਿਆਹਿਆ ਤੇ ਮਗਰੋਂ ਕਿਉਂ ਲਾਇਆ ਜੇ।
ਹਾਂ।
ਤੇ ਅਸੀਂ ਮਿਲਣ ਆਏ ਸੀ ਫਿਰ, ਤੇ ਅਸੀਂ ਆਏ ਹਾਂ ਤੇ ਸਾਡੇ ਗਲ ਪੈ ਗਈ।
ਹੂੰ। ਕੌਣ ਗਲ ਪੈ ਗਿਆ?
ਉਹ ਪ੍ਰਾਹੁਣਾ ਪਿਆ ਹੈ ਜੀ, ਉਹਦਾ ਪਿਓ ਪਿਆ ਹੈ, ਇੱਕ ਉਹਦਾ ਭਰਾ ਸੀ, ਇੱਕ ਉਹਦੀ ਮਾਂ ਸੀ, ਇੱਕ ਉਹਦੀ ਭੈਣ ਸੀ, ਦੋ ਮੁੰਡੇ ਹੋਰ ਸੀ।
ਹਾਂ। ਹਾਂ ਹਾਂ। ਕੁੱਟਮਾਰ ਤੇਰੇ ਨਾਲ ਕੀਤੀ?
ਹਾਂ, ਕੁੱਟਮਾਰ ਕੀਤੀ ਹੈ ਜੀ।
ਕੀ ਮਾਰਿਆ ਇੱਥੇ?
ਉਹਨਾਂ ਸਿਰ ਦੇ ਵਿੱਚ ਡੰਡਾ ਮਾਰਿਆ ਜੀ।
ਆਹ ਕੀ ਨੱਕ ਤੇ ਕੀ ਮਾਰਿਆ ਨੇ?
ਨੱਕ ਦੇ ਕੋਲ ਉਹਨਾਂ ਕੋਲ ਪਤਾ ਨਹੀਂ ਰਾੜ ਸੀ ਕੀ ਸੀ।
ਹੂੰ ਹੂੰ।
ਹਾਂਜੀ।
ਤੇ ਤੁਹਾਡੇ ਤੇ ਹਮਲਾ ਕਰਤਾ?
ਹਾਂਜੀ, ਉਹਨਾਂ ਉਹਨਾਂ ਦੇ ਘਰੇ ਡਿੱਗ ਪਿਆ ਸੀ ਮੈਂ ਤਾਂ ਫਿਰ ਮੈਨੂੰ ਪਤਾ ਹੀ ਨਹੀਂ ਕਿੱਥੇ ਗਿਆ ਸੀ, ਮੈਨੂੰ ਤਾਂ ਪਤਾ ਨਹੀਂ ਕੌਣ ਚੱਕ ਕੇ ਲਿਆਇਆ ਜੀ।
ਹੋ ਹੋਰ ਕੀ ਖੋਇਆ ਨੇ ਤੁਹਾਡੇ ਕੋਲ?
ਹੋਰ ਮੇਰੇ ਕੋਲ ਇੱਕ ਪਰਸ ਖੋਹ ਲਿਆ ਨੇ, ਇੱਕ ਮੇਰਾ ਫੋਨ ਹੈਗਾ ਸੀ, ਫੋਨ 'ਚ ਰਿਕਾਰਡਿੰਗਾਂ ਸੀ, ਉਹ ਫੋਨ ਵੀ ਖੋਹ ਲਿਆ ਨੇ।
ਹੋ ਅੱਛਾ, ਕੋਈ ਹੋਰ ਵੀ ਸਰਕਾਰੀ?
ਆ ਸਰਕਾਰੀ ਉਹਦੇ ਵਿੱਚ ਹੈਗੇ ਸੀ, ਆਪਣੇ ਨਾਮ ਕੀ ਹੈ ਬਟੂਏ ਦੇ ਵਿੱਚ ਹੀ ਵੀ ਡਾਕੂਮੈਂਟ ਹੈਗੇ ਸੀ, ਹਾਂ, ਆਧਾਰ ਕਾਰਡ ਸੀ ਤੇ
ਕੀ ਡਾਕੂਮੈਂਟ ਸੀ? ਹੂੰ, ਪੈਸੇ?
ਪੈਸੇ ਤਿੰਨ ਹਜ਼ਾਰ ਰੁਪਇਆ ਹੈਗਾ ਸੀ।
ਉਹ ਵੀ ਖੋਹ ਲਿਆ?
ਹਾਂ, ਬਟੂਆ ਖੋਹ ਸਾਰੇ ਕੱਢ ਹੀ ਲਿਆ ਬਟੂਆ ਜੇਬ ਵਿੱਚੋਂ।
ਤੁਹਾਡੇ ਤਾਂ ਹੁਣ ਝੂਠੇ ਇਲਜ਼ਾਮ ਲਗਾ ਰਹੇ ਨੇ।
ਹਾਂ, ਹੁਣ ਵੀ ਭਾਣਜੀ ਨੂੰ ਆਪਦੇ ਪੱਤਰ ਕਰਕੇ ਤੇ ਸਾਡੇ ਤੇ ਝੂਠੇ ਨਾਮ ਪਾਈ ਜਾਂਦੇ ਆ ਜੀ।
ਹੂੰ ਹੂੰ।
ਸਾਨੂੰ ਉਹਨੇ ਭਾਣਜੀ ਨੇ ਬੁਲਾਇਆ ਤੇ ਹੁਣ ਉਹ ਉਹਦੇ ਕੋਲ ਕਾਰਵਾਈ ਕਰਵਾਈ ਜਾਂਦੀ ਸਾਡੇ ਤੇ।
ਤੇ ਹੁਣ ਇਹਦੀ ਜਾਂਚ ਹੋਣੀ ਚਾਹੀਦੀ।
ਹਾਂ, ਜਾਂਚ ਹੋਣੀ ਚਾਹੀਦੀ ਹੈ ਜੀ।
ਅਸੀਂ ਵਿਆਹ ਕੀਤਾ ਬੜੇ ਸ਼ੌਂਕ ਨਾਲ।
ਹੂੰ ਹੂੰ।
ਵਾਕਾ ਦਿਨ ਵਾਕਾ ਕਰਨ ਲੱਗ ਪਏ। ਸਾਨੂੰ ਇਹਨਾਂ ਦਾ ਪਤਾ ਨਹੀਂ ਵੀ ਇਹ ਕਿਹੋ ਜਿਹੇ ਬੰਦੇ ਨੇ, ਕਿਹੋ ਜਿਹੇ ਨਹੀਂ। ਕੁੜੀ ਰਹਿਣਾ ਚਾਹੁੰਦੀ, ਉਹ ਆਂਦੇ ਨੇ ਵੀ ਅਸੀਂ ਇੱਕ ਵਿਆਹ ਤੇ ਇਹਦੇ ਨਾਲ ਧੱਕਾ ਕਰੀਏ, ਜੋ ਕੁ ਮਾਲ ਮੂਲ ਅਸੀਂ ਵਾਪਸ ਲੈ ਜਾਈਏ, ਜੋ ਟੂਬ ਛੱਲਾ ਸਾਰਾ ਕੁਛ ਲੈ ਜਾਈਏ।
ਹੂੰ ਹੂੰ। ਹੂੰ ਹੂੰ।
ਵੀ ਉਹ ਕੁੜੀ ਇਹ ਗੱਲ ਚਾਹੁੰਦੀ ਨਹੀਂ ਸੀ, ਇਹਦੇ ਨਾਲ ਧੱਕਾ ਕੀਤਾ ਨੇ।
ਹੂੰ।
ਅੱਜ ਵਾਕ ਕਰਤੇ ਸ- ਬੰਦੇ ਮ- ਸਵੇਰੇ ਆਏ ਨੇ, ਸਾਡਾ ਧੱਕਾ ਕੀਤਾ ਨੇ।
ਕੀ ਸਵੇਰੇ ਆਏ ਨੇ? ਹਾਂ ਹਾਂ।
ਸਾਨੂੰ ਨਹੀਂ ਪਤਾ ਸੀ ਵੀ ਕੀ ਬੰਦਾ ਪਹਿਲਾਂ
ਕੀ ਗੱਲਬਾਤ ਦੇ ਦੌਰਾਨ ਪਹਿਲਾਂ ਗੱਲਬਾਤ ਹੋ ਰਹੀ ਸੀ ਕੀ?
ਕੋਈ ਬੰਦਾ ਘੱਲਿਆ ਸੀ, ਉਹ ਵਿੱਚ ਪੇਤੀ।
ਹਾਂ ਹਾਂ। ਹੂੰ
ਉਹ ਆਂਦਾ ਵੀ ਤੁਸੀਂ ਕੀ ਗੱਲ, ਰੌਲਾ ਕੀ ਆ? ਉਹ ਇਹ ਗੱਲਾਂ ਨਾਲ ਸਾਨੂੰ ਵਾਲਾ ਹੀ ਰੱਖਿਆ ਨੇ।
ਹੂੰ ਹੂੰ।
ਉਹਦੇ ਵਿੱਚ ਸਾ ਅਸੀਂ ਆਖਿਆ ਵੀ ਰੌਲਾ ਸਾਡਾ ਕੋਈ ਨਹੀਂ ਹੈਗਾ, ਉਹ ਧੱਕਾ ਕਰਦੇ ਨੇ, ਧੱਕੇ ਨਾਲ ਹੀ ਨਹੀਂ ਜਾਂਦੀ।
ਹੂੰ। ਹੂੰ ਹੂੰ।
ਉਹ ਆਂਦੀ ਮੈਨੂੰ ਘਰ ਵਧੀਆ, ਮੈਂ ਕਿਉਂ ਜਾਵਾਂ? ਮੇਰੇ ਨਾਲ ਕਹਾ ਆਂਦੇ ਨੇ ਹੋਰ ਤੈਨੂੰ ਕਿਸੇ ਭਾਅ ਦੇਣਾ ਹੈ, ਤੂੰ ਸੋਨਾ ਲੈ ਆ, ਆਹ ਕਰ ਫਲਾਣ, ਤੇਰਾ ਸੋਨਾ ਲਾ ਲੈ ਸਾਰਾ ਕੁਛ।
ਹੂੰ ਹੂੰ।
ਹੁਣ ਲੁੱਟ ਤੇ ਲੈ ਗਏ ਨੇ, ਗਲੂ ਵੀ ਲੈ ਗਏ ਸਾਰਾ ਕੁਛ, ਛਿੱਕੀ ਤਰੋਈ ਫਿਰੇ ਨੇ, ਸਾਨੂੰ ਮਾਰ ਕੁੱਟ ਤੇ ਪੈਸਾ ਪਾ ਵੀ ਲੈ ਗਏ।
ਹੂੰ ਹੂੰ।
ਸਾਡੇ ਨਾਲ ਬੜਾ ਧੱਕਾ ਕੀਤਾ ਨੇ। ਅਸੀਂ ਤਾਂ ਗਰੀਬ ਬੰਦੇ, ਅਸੀਂ ਤਾਂ ਚਾਵਾਂ ਨਾਲ, ਸਾਡੇ ਚਾਅ ਨਹੀਂ ਪੂਰੇ ਤੇ ਸਾਡੇ ਸਿਰ ਸੁਰ ਪਾੜ ਗਏ, ਸਾਰਾ ਕੁਛ ਕਰ ਗਏ।
ਹੂੰ ਹੂੰ। ਕਿੰਨੀ ਕੁ ਕੁੱਟਮਾਰ ਕੀਤੀ ਨੇ?
ਕੁੱਟ ਮਾਰ ਬੜੀ ਕੀਤੀ ਨੇ। ਉਹਨਾਂ ਦੇ ਹੱਥੇ ਕਾਪੇ, ਪਤਾ ਨਹੀਂ ਅਸਲਾ ਵੀ ਹੈਗਾ ਹੋਣਾ ਨੇ ਕੁਛ ਨਾ ਕੁਛ, ਹਥਿਆਰ ਲੈ ਤੇ ਆਏ ਨੇ, ਬਾਹਰੋਂ ਆਏ ਨੇ।
ਹਥਿਆਰ ਲੈ ਕੇ ਆਏ ਨੇ? ਬਾਹਰੋਂ ਆਏ ਨੇ ਸਾਰੇ?
ਘੱਟ ਤੋਂ ਘੱਟ ਪੱਚੀ ਤੀਹ ਬੰਦੇ ਸੀ।
ਹੂੰ ਹੂੰ।
ਅਸੀਂ ਦੋ ਤਿੰਨ ਪਿਓ ਪੁੱਤਰ ਹੈਗੇ ਸੀ ਤੇ ਇੱਕ ਮੇਰੀ ਨੂੰਹ ਸੀ, ਇੱਕ ਮੇਰੀ ਲੜਕੀ ਹੈ।
ਹੂੰ।
ਮੇਰੇ ਘਰ ਦੇ ਦੀ ਲੱਤ ਤੋੜ ਗਏ ਨੇ, ਭੰਨ ਤੋੜ ਕਰ ਗਏ ਨੇ, ਸਾਰਾ ਸਾਰਾ ਨੁਕਸਾਨ ਵੀ ਕਰ ਗਏ ਨੇ, ਸੀਸਾ ਸੂਸਾ ਸਭ ਉਹ ਤੋੜ ਗਏ ਨੇ।
ਭੰਨ ਤੋੜ ਵੀ ਕੀਤੀ?
ਵੇਖ ਮੇਰੇ ਕਮਰਿਆਂ ਦਾ ਹਾਲ ਕੀ ਹੋਇਆ ਪਿਆ।
ਤੁਹਾਡੇ ਤੇ ਕੀ ਮਾਰਿਆ ਇਹਨਾਂ ਨੇ?
ਸਾਡੇ ਤੇ ਕੋਈ ਪਤਾ ਨਹੀਂ ਕੀ ਕਾਪਾ ਮਾਰਿਆ ਨੇ, ਕੀ ਚੀਜ਼ ਮਾਰੀ ਨੇ, ਸਾਨੂੰ ਤਾਂ ਸਮਝ ਹੀ ਨਹੀਂ ਆਈ।
ਤੇਜ਼। ਠੀਕ।
ਸਾਡੇ ਤਾਂ ਬੜਾ ਉਹਨੇ ਧੱਕਾ ਕੀਤਾ, ਬਹੁਤ ਹੀ ਕੀਤਾ।
ਇਹੋ ਜਿਹੇ ਬੰਦੇ ਤੇ ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ।
ਇਹਨੇ ਤਾਂ ਇਹ ਸਰਕਾਰ ਨੇ ਕੋਈ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ, ਸਾਡੇ ਮਦਦ ਕਰੇ।
ਦਿਨ ਦਿਹਾੜੇ ਹੋਏਗੀ ਗੁੰਡਾਗਰਦੀ।
ਗੁੰਡੇ ਅੱਜ ਫਿਰ ਮੌਕੇ ਤੋਂ ਖੜੇ ਨੇ, ਆਸੇ ਪਾਸੇ ਖੜੇ ਨੇ ਦੁਆਲੇ ਵੀ ਘੇਰਾ ਸਾਨੂੰ ਪਾਈ ਖੜੇ ਨੇ ਵੀ ਇਹਨੇ ਬਾਹਰ ਨਿਕਲ ਨਹੀਂ ਦੇਣਾ ਇਹਨਾਂ ਨੂੰ, ਫਿਰ ਦੁਬਾਰਾ ਪੈਣਾ ਹੈ।
ਹੂੰ ਹੂੰ। ਪੁਲਿਸ ਪੁਲਿਸ ਨੂੰ ਪੁਲਿਸ ਨੂੰ ਫੋਨ ਕੀਤਾ, ਅਜੇ ਤੱਕ ਆਈ ਨਹੀਂ?
ਪੁਲਿਸ ਨੂੰ ਵੀ ਫੋਨ ਕੀਤਾ, ਅਜੇ ਤੱਕ ਕੋਈ ਨਹੀਂ, ਅਜੇ ਪਹੁੰਚੀ ਨਹੀਂ, ਅਜੇ ਕੋਈ ਨਹੀਂ ਪਹੁੰਚਾ।
ਅਜੇ ਤੱਕ ਨਹੀਂ ਪਹੁੰਚਿਆ ਕੋਈ ਵੀ? ਠੀਕ।
ਪੁਲਿਸ ਕੀ ਪਤਾ ਰਲੀ ਹੋਈ ਕਿ ਕੀ, ਪੈਸੇ ਵਾਲੇ ਬੰਦੇ ਨਹੀਂ, ਗਰੀਬ ਬੰਦੇ।
ਠੀਕ। ਓਕੇ।
ਭਾਜੀ, ਇਹ ਮਾਮਲਾ ਹੈਗਾ ਸੀ ਆਪਣਾ ਮ- ਮਤਲਬ ਗੁੜੀਆ ਆਪਾਂ ਵਿਆਹੀ ਸੀ ਇੱਥੇ, ਭਾਣਜੀ ਲੱਗਦੀ ਸਾਡੀ, ਤੇ ਆਪਾਂ ਡੇਢ ਕੁ ਮਹੀਨਾ ਹੋ ਗਿਆ ਵਿਆਹੀ ਨੂੰ। ਤੇ ਪਹਿਲਾਂ ਤਾਂ ਅਸੀਂ ਇੱਕ ਵਾਰੀ ਆਏ, ਸਾਨੂੰ ਮਿਲਣ ਨਹੀਂ ਦਿੱਤਾ, ਉਦੋਂ ਗੁੜੀਆ ਨੂੰ ਭਜਾ ਕੇ ਲੈ ਗਿਆ ਮੁੰਡਾ ਆਪ ਹੀ। ਅਸੀਂ ਇੱਥੇ ਹਬੀਬ ਵਾਲੇ ਵਿਆਹੀ ਹੈ Punjab. ਇਹ ਜੰਗੀਰ ਸਿੰਘ ਹੈ ਤੇ ਮੁੰਡੇ ਦਾ ਨਾਮ ਹੈਗਾ ਮੁਖਤਿਆਰ ਸਿੰਘ ਜੀ।
ਹਾਂਜੀ, ਤੇ ਇਹ ਪਹਿਲੇ ਪਤਾ ਨਹੀਂ ਵਿਆਹਿਆ ਸੀ ਕਿ ਨਹੀਂ, ਠੀਕ ਹੈ, ਸਾਨੂੰ ਇਹਨੇ ਦੱਸਿਆ ਨਹੀਂ ਵਿਚੋਲੇ ਨੇ। ਵਿਚੋਲੇ ਨੇ ਕੋਈ ਪੈਸਾ ਪੂਸਾ ਖਾ ਕੇ ਸਾਡਾ ਰਿਸ਼ਤਾ ਕਰਵਾਤਾ ਚੁੱਪ ਕਰਕੇ। ਇਹ ਬਾਅਦ ਹੀ ਕਿਤੇ ਗੁੱਡੀਆਂ ਨੂੰ ਲੱਗਾ ਪਤਾ ਤੇ ਗੁੱਡੀਆਂ ਨੂੰ ਕੱਢਣ ਭਜਾਲ ਜਾਂਦਾ, ਕਦੇ ਕਿੱਧਰ ਰਹਿ ਜਾਂਦਾ, ਕਦੇ ਕਿੱਧਰ। ਅਸੀਂ ਮਿਲਣ ਆਣੇ। ਫਿਰ ਸਾਨੂੰ ਉਸ ਤੋਂ ਬਾਅਦ ਗੁ- ਹੁਣ ਡੇਢ ਮਹੀਨੇ ਬਾਅਦ ਫਿਰ ਕੁੜੀਆਂ ਨੇ ਫੋਨ ਕੀਤਾ ਸਾਨੂੰ, ਕਹਿੰਦੇ ਮਾਮੂ ਇਸ ਤਰ੍ਹਾਂ ਤੁਸੀਂ ਆ ਜਾਇਓ, ਕੋਈ ਗੱਲ। ਮੈਂ ਕਿਹਾ ਬੇਟਾ ਤੂੰ ਸਾਡੀ ਪਹਿਲਾਂ ਬੇਇੱਜ਼ਤੀ ਕਰਾਤੀ, ਅਸੀਂ ਹੁਣ ਨਹੀਂ ਆ ਰਹੇ। ਕਹਿੰਦੀ ਨਹੀਂ, ਮੈਂ ਆ ਜਾਇਓ ਤੁਸੀਂ, ਮੈਂ ਤੁਹਾਡੇ ਮਗਰ ਬੋਲਾਂਗੀ। ਠੀਕ ਹੈ, ਸਾਡੇ ਕੋਲ ਰਿਕਾਰਡਿੰਗਾਂ ਵੀ ਪਈਆਂ ਨੇ। ਤੇ ਸਾਡੇ ਮੇਰੀ ਭੈਣ ਸਿਸਟਰ ਵੱਡੀ ਆਈ ਹੈ ਨਾਲ, ਤੇ ਪ੍ਰਾਹੁਣਾ ਆਇਆ, ਤੇ ਇੱਕ ਸਾਡਾ ਮੇਰਾ ਭਾਈ ਆਇਆ ਹੈ ਛੋਟਾ। ਇਹਨਾਂ ਦੇ ਘਰੇ ਵੜੇ ਨੇ, ਸਾਨੂੰ ਧੋਖੇ ਨਾਲ, ਪਤਾ ਨਹੀਂ ਉਹਨੂੰ ਗੁੜੀਆ ਨੇ ਧੋਖੇ ਨਾਲ ਬੁਲਾਇਆ ਕਿ ਉਹਨਾਂ ਗੱਲ ਕਰਵਾਈ ਹੈ ਕੋਈ ਦਬਕਾ ਕੇ, ਤੇ ਸਾਨੂੰ ਘਰੇ ਬੁਲਾ ਕੇ ਤੇ ਉਹਨਾਂ ਇਹ ਹਮਲਾ ਕਰਤਾ, ਕੁੱਟਮਾਰ ਕਰਤੀ ਜੀ।
ਕੋਈ ਖੋਹ ਵੀ ਕੀਤੀ?
ਦੇਖੋ ਦੇਖੋ ਮੋਬਾਈਲ ਇੱਕ ਤਾਂ ਅਹ, ਖੋਇਆ ਨੇ ਤੇ ਇੱਕ ਪਰਸ ਖੋਹ ਲਿਆ ਨੇ। ਪਰਸ ਦੇ ਵਿੱਚ ਡਾਕੂਮੈਂਟ ਸੀ ਸਾਰੇ, ਉਹ ਕੱਢ ਲਏ ਵਿੱਚ।
ਹੋਰ ਵੀ ਕਿਸੇ ਨਾਲ ਕੁੱਟਮਾਰ ਕੀਤੀ ਤਾਂ ਜਾਨ?
ਹੋਰ ਇੱਕ ਭਾਣਜੇ ਨਾਲ ਹੋਈ ਹੈ ਕੁੱਟਮਾਰ, ਭਾਣਜਾ ਵੀ ਨਾਲ ਆਇਆ ਸੀ ਇੱਕ, ਉਹਦੇ ਨਾਲ ਹੋਈ ਹੈ। ਬਾਕੀ ਉਹਦੇ ਸੱਟ ਚਪੇਟ ਨਹੀਂ ਵੱਜੀ।
ਜਿਹੜੀ ਕੁੜੀ ਇਲਜ਼ਾਮ ਲਗਾ ਰਹੀ ਤੁਹਾਡੇ ਤੇ, ਉਹ ਕੀ
ਉਹ ਦੇਖੋ ਜੀ, ਉਹ ਕੁਛ ਨਹੀਂ, ਉਹ ਤਾਂ ਬਸ ਉਹਨਾਂ ਦੇ ਕਹਿਣੇ ਤੇ ਚੱਲ ਰਹੀ ਹੈ, ਦਬਾਅ ਤੇ।
ਬਾਈ ਖੜੇ ਨੂੰ ਉਹਨੂੰ ਕੁੜੀ ਨੂੰ।
ਉਹਨੂੰ ਦਬਾਅ ਰਹਿਣੇ, ਅਸੀਂ ਕੋਈ ਇਹੋ ਜਿਹਾ ਕੋਈ ਕਰਿਆ ਨਹੀਂ। ਤੇ ਦੇਖੋ ਜੀ, ਅਸੀਂ ਡੇਢ ਲੱਖ ਰੁਪਏ ਦਾ ਸਮਾਨ ਦਿੱਤਾ ਜੀ, ਤੇ ਕੋਈ ਗਲਤ ਬਸ ਥੋੜਾ ਦਿੱਤਾ ਹੈ, ਡੇਢ ਲੱਖ ਦਾ ਸਮਾਨ ਦਿੱਤਾ ਹੈ। ਫਿਰ ਸਾਨੂੰ ਕਹਿੰਦੇ ਮੇਰੇ ਮਾਮੇ ਮੇਰੇ ਨਾਲ ਗਲਤ ਸੀ। ਜੇ ਮਾਮੇ ਗਲਤ ਹੁੰਦੇ ਤਾਂ ਅਸੀਂ ਵਿਆਹ ਦੇ ਥੋੜਾ ਸੀ। ਹੂੰ ਅਸੀਂ ਆਪ ਦੇ ਕੋਲ ਹੀ ਰੱਖ ਲੈਂਦੇ, ਫਿਰ ਗਲਤ ਹੁੰਦੇ ਤਾਂ। ਤੇ ਫਿਰ ਐਵੇਂ ਧਮਕਾ ਰਹੇ ਨੇ ਵੀ ਮੈਂ ਕੁੜੀ ਐਂ ਕਹਿ ਦੇ ਵੀ ਤੂੰ ਮੈਂ ਆਹ ਕਰਦੇ ਸੀ ਮਾਮੇ ਮੇਰੇ ਨਾਲ, ਮੈਂ ਮਾਮੇ ਨਾਲ ਕੁੱਟਮਾਰ ਕਰਦੇ ਸੀ। ਜੇ ਕੁੱਟਮਾਰ ਹੀ ਕਰਨੀ ਆਉਂਦੀ, ਅਸੀਂ ਇੰਨਾ ਧੁੰਮ ਧਾਮ ਨਾਲ ਵਿਆਹ ਕਿਉਂ ਕਰਨਾ? ਸਾਡੇ ਕੋਲ ਸਾਰੀ ਵੀਡੀਓ ਪਈਆਂ ਨੇ। ਜਿਹੜਾ ਫਿਰ ਇਹਨੇ ਫੋਨ ਕਰਿਆ, ਕਹਿੰਦੀ ਮੁੰਡਾ ਇਸ ਤਰ੍ਹਾਂ ਹੈਗਾ, ਬਿਮਾਰੀ ਲੱਗੀ ਉਹ ਹੈ, ਤੁਸੀਂ ਆ ਜਾਓ, ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ ਕੁੜੀ ਦੀਆਂ। ਇਹ ਹੁਣ ਦੇਖੋ ਜੀ, ਭਾਵੇਂ ਮੁੰਡੇ ਨੇ ਕੋਲ ਖੜਵਾ ਕੇ ਗੱਲ ਕਰਵਾਈ ਹੈ ਜਾਂ ਕਿਵੇਂ ਕਰਵਾਈ ਹੈ, ਇਹ ਸਾਨੂੰ ਨਹੀਂ ਪਤਾ ਜੀ।
ਜਾਂਚ ਹੋਣੀ ਚਾਹੀਦੀ?
ਹਾਂਜੀ, ਹੋਣੀ ਚਾਹੀਦੀ ਹੈ ਜੀ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਜੇ। ਸਾਡੇ ਮੁੰਡੇ ਦੇ ਸੱਟ ਲਾ ਦੀ, ਸਿਰ ਪਾੜਤਾ, ਨੱਕ ਦੇ ਹ- ਨੱਕ ਦੀ ਹੱਡੀ ਤੋੜਤੀ ਹੈ ਜੀ। ਠੀਕ ਹੈ, ਅਸੀਂ ਬਰੇ ਨੂੰ ਚੱਕ ਕੇ ਲਿਆਂਦਾ, ਪੰਜ ਛੇ ਜਣੇ ਹੈਗੇ ਸੀ ਜੀ ਉਹ। ਮੁੰਡਾ ਦੱਸ ਰਿਹਾ ਹੈ। ਪਹਿਲਾਂ ਤਾਂ ਪਤਾ ਹੀ ਨਹੀਂ ਸੀ ਸਾਨੂੰ, ਤਾਂ ਪਤਾ ਇਸ ਤਾਂ ਬਾਅਦ ਵਿੱਚ ਘਰੋਂ ਆਏ ਆ, ਤੇ ਕੋਈ ਇੱਥੋਂ ਪਿੰਡ ਪੁੰਡ ਦਾ ਪਤਾ ਨੀ ਕੌਣ ਚੱਕ ਕੇ ਵਿਚਾਰਾ ਲੈ ਆਇਆ ਕੋਈ।